ਸਰਪੰਚ ਨੇ ਸੁੱਖੇ ਤੋਂ ਪੁਲਸੀਏ ਤੋਂ ਫੋਨ ਕਰਾਇਆ ਕਿ ਤੂੰ ਤਰੀਕ ਤੇ ਨਹੀਂ ਜਾਣਾ ਹੈਗਾ।
ਹਾਂ। ਕਿਉਂ?
ਪਤਾ ਨਹੀਂ ਕੀ ਸਭ।
ਅੱਛਾ।
ਹਾਂ, ਜੇ ਤਰੀਕ ਤੇ ਜਾਣਾ ਤਾਂ ਡੇਰੇ 'ਚ ਆਣਾ ਜਾਣਾ ਛੱਡ ਦਿਓ।
ਅੱਛਾ।
ਹਾਂਜੀ।
ਅਸੀਂ ਤੇ ਜਾ ਹੀ ਡੇਰੇ ਵਾਸਤੇ ਰਹੇ ਆਂਗੇ।
ਮੈਂ ਵੀ ਤੇ ਸੇਵਾ ਸਮਝ ਕੇ ਜਾਂਦੇ ਹਾਂ, ਆਪਣਾ ਕੰਮ ਛੱਡ ਕੇ ਜਾਂਦੇ ਹਾਂ, ਆਪਣਾ ਕੋਈ ਖਰਚਾ ਕਰਦੇ ਹਾਂ, ਘਰ ਤੋਂ ਕੀ ਖਾਣੇ ਪੀਣੇ ਹੈਂ।
ਹਾਂ। ਹੂੰ। ਆਹੋ, ਇਹ ਤੁਹਾਡੇ ਤੋਂ ਕਿਹੜਾ ਕੋਈ ਮੰਗਦੇ ਆ?
ਹਾਂ।
ਨਾ ਵਕੀਲ ਦੀ ਫੀਸ ਮੰਗੀ ਹੈ, ਨਾ ਕੋਈ ਲੈਣਾ ਨਾ ਕੋਈ ਦੇਣਾ।
ਹਾਂ, ਆਪਣਾ ਖਰਚਾ ਕਰਦੇ ਹਾਂ, ਆਪਣੇ ਸਿਰ ਤੇ ਜਾਂਦੇ ਹਾਂ, ਫਿਰ ਵੀ ਸਾਨੂੰ ਡੇਰੇ 'ਚ ਡੱਕਿਆ ਜਾਂਦਾ ਵੀ ਤੁਸੀਂ ਤਰੀਕ ਤੇ ਨਹੀਂ ਜਾਣਾ।
ਅਸੀਂ
ਕਿਉਂ ਡੱਕਿਆ ਜਾਂਦਾ? ਕੋਈ ਕਾਰਨ ਹੈ ਕੋਈ?
ਅਸੀਂ ਤਾਂ ਆਪਣਾ ਧਰਮ ਧਰਮ ਸਮ ਅੱਛਾ।
ਕੋਈ ਦਾਲ 'ਚ ਕਾਲਾ ਦਿਖਦਾ ਹੈ ਕੁਛ। ਹਾਂ, ਜਿਹੜਾ ਸਾਨੂੰ ਡੇਰੇ ਵਾਲੇ ਡੱਕਦੇ ਨੇ, ਕੋਈ ਦਾਲ 'ਚ ਕਾਲਾ ਦਿਖਦਾ ਪਿਆ।
ਹੋਰ ਹੋਰ ਵੀ ਹੈ ਕੋਈ ਡੱਕਣ ਵਾਲਾ?
ਉਹ ਹੋਰ ਵੀ ਡੱਕਣ ਵਾਲੇ ਹੈਗੇ ਆ ਅੰਦਰ ਖਾਤੇ, ਅੰਦਰ ਖਾਤੇ ਹੈਗੇ ਆ।
ਕਿਹੜਾ ਕਿਹੜਾ?
ਕਰਤਾਰ ਵੀ ਡੱਕਦੇ ਨੇ, ਕਰਤਾਰ ਵੀ ਡੱਕਦਾ ਵੀ ਨਹੀਂ ਜਾਣਾ।
ਕਰਤਾਰ ਵੀ ਡੱਕਦਾ? ਸੇਵਕ ਸਤਿਗੁਰਾਂ ਦਾ?
ਹਾਂ।
ਅੱਛਾ।
ਹਾਂ, ਉਹ ਵੀ ਕਹਿੰਦਾ ਨਹੀਂ ਜਾਣਾ, ਬਿਲਕੁਲ ਨਹੀਂ ਜਾਣਾ।
ਉਹ ਕੀ ਕਹਿੰਦਾ?
ਭੇਜੇ ਨੂੰ ਡੱਕਿਆ ਗਿਆ ਵੀ ਤਰੀਕ ਤੇ ਨਹੀਂ ਜਾਣਾ।
ਭੇਜੇ ਨੂੰ?
ਹਾਂ, ਕਰਤਾਰ ਨੇ ਡੱਕਿਆ।
ਅੱਛਾ।
ਹਾਂ।
ਠੀਕ ਹੈ। ਜਾਣਾ ਤੇ ਭੇਜੇ ਨੂੰ ਜਾਣਾ, ਡਾਕਟਰ ਨੇ ਜਾਣਾ, ਤੀਰਥ ਨਹੀਂ ਜਾਣਾ, ਉਹ ਕਿਹਨੇ ਕਿਹਾ?
ਹੈਲੋ।
ਹਾਂ, ਹੋਰ ਤੂੰ ਕੀ ਕੀ ਕਹਿੰਦਾ ਵੀ ਡਾਕਟਰ ਨਾਲ ਹੀ ਜਾਣਾ?
ਹਾਂ, ਮੈਂ ਕਹਿੰਦਾ ਡਾਕਟਰ ਨਾਲ ਨਹੀਂ ਜਾਣਾ, ਤੁਸੀਂ ਜਾਣਾ ਤੇ ਇਕੱਲਿਆਂ ਨੇ ਜਾਣਾ, ਭੇਜਿਆ ਨਾਲ ਜਾਣਾ, ਤੀਰਥ ਨਾਲ ਜਾਣਾ, ਤੇ ਮਤਲਬ ਡਾਕਟਰ ਸਰਪੰਚ ਸਾਹਿਬ ਨਾਲ ਨਹੀਂ ਜਾਣਾ ਹੈ।
ਅੱਛਾ, ਤੀਰਥ ਨਾਲ ਚਲੇ ਜਾਓ।
ਤੀਰਥ ਨਾਲ ਚਲੇ ਜਾਓ, ਕੋਈ ਗੱਲ ਨਹੀਂ, ਸਰਪੰਚ ਸਾਹਿਬ ਨਾਲ ਨਹੀਂ ਜਾਣਾ ਹੈਗਾ।
ਹਾਂ। ਇਹਦਾ ਮਤਲਬ ਫਿਰ ਤੀਰਥ ਤੇ ਵੀ ਕੋਈ ਦਾਲ ਚ ਕਾਲਾ ਕਾਲਾ ਲੱਗਦਾ।
ਹਾਂ, ਇਹਨਾਂ ਨੂੰ ਚੋਗਾ ਨਹੀਂ ਮਿਲਿਆ ਤਾਂ ਪਏਗਾ।
ਬੜੇ ਪਾਪੀ ਨੇ ਯਾਰ।
ਹਾਂ।
ਅੰਦਰ ਰਹਿ ਕੇ ਇੰਨਾ ਪਾਪ ਮਾਤਾ ਪ੍ਰਤੀ ਹੈ।
ਹੂੰ।
ਦੱਸ, ਅਸੀਂ ਮਾਤਾ ਪ੍ਰਤੀ ਕੀ ਕਰ ਰਹੇ ਹਾਂ, ਇਹ ਕੰਜਰ ਕੀ ਕਰ ਰਹੇ ਨੇ? ਸ਼ਰਮ ਹੀ ਨਹੀਂ।